ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ। ਤੇ ਲਓ ਜੀ, ਆਪਾਂ ਨਵਾਂ ਵਲੌਗ ਇੱਥੋਂ ਹੀ ਸ਼ੁਰੂ ਕਰਤਾ। ਪਹਿਲਾਂ ਆਪਾਂ ਵਲੌਗ ਪਾਤਾ ਸੀ ਕੱਲ, ਤੁਸੀਂ ਦੇਖਿਆ ਹੋਣਾ, ਸਿਮਰਨ ਦੇ ਬਰਥਡੇ ਵਾਸਤੇ, ਬਰਥਡੇ ਦਾ ਮਤਲਬ ਬਰਥਡੇ ਸੈਲੀਬ੍ਰੇਟ ਕਰਨ ਜਾਣਾ ਸੀ ਤੇ ਰੈਡੀ ਹੋ ਗਿਆ ਸੀ ਮੈਂ ਤੇ ਦਮਨ, ਦੇਖ ਸਕਦੇ ਤੁਸੀਂ। ਤੇ ਅਵਤਾਰ ਵੀ ਰੈਡੀ ਨੇ। ਅਵਤਾਰ ਪਰਨਾ ਬੰਨ ਰਹੇ ਨੇ, ਕਹਿੰਦੇ ਮੈਂ ਪਰਨਾ ਬੰਨ ਕੇ ਜਾਣਾ ਤੇ ਨਾਲ ਲੈਪਟਾਪ ਖੋਲਿਆ ਹੋਇਆ, ਕੰਮ ਚੱਲ ਰਿਹਾ ਸੀ। ਤੇ ਮੈਂ ਸਬਜ਼ੀ ਬਣਾਈ ਰਾਜਮਾ ਤੇ ਉਹੀ ਡੋਲੂ ਚ ਪਾ ਲਏ, ਮੈਂ ਕਿਹਾ ਨਾਲ ਹੀ ਲੈ ਚੱਲਦੇ ਆ। ਹੁਣ ਅਸੀਂ 2 ਦਿਨ ਫਿਰ ਨਹੀਂ ਆਉਣਾ, ਹਨਾ ਦਮਨ? ਤੇ ਦਮਨ ਉੱਥੋਂ ਹੀ ਟਿਊਸ਼ਨ ਆ ਜਾਂਦੀ ਸੀ, ਸਕੂਲ ਵਾਲੀ ਵੈਨ 'ਚ ਚਲੀ ਜਾਂਦੀ ਸੀ ਟਿਊਸ਼ਨ, ਫਿਰ ਸ਼ਾਮ ਨੂੰ ਪਾਪਾ ਨਾਲ ਆ ਜਾਏਗੀ ਦਮਨ ਕੱਲ ਨੂੰ ਵੀ। ਤੇ ਮਤਲਬ ਸਮਾਨ ਸਮੂਨ ਲੈ ਲਿਆ ਖਾਸਾ ਘਰ ਦਾ, ਨਿੱਕਾ ਮੋਟਾ ਜਿਹੜੀ ਚੀਜ਼ ਸੀ ਨਾ, ਜਿਵੇਂ ਖਰਾਬ ਨਾ ਹੋ ਜੇ। ਮੈਂ ਬ੍ਰੈਡ ਲੈ ਕੇ ਆਈ ਸੀ, ਇਹ ਵੀ ਮੈਂ ਨਾਲ ਹੀ ਰੱਖ ਲਏ। ਮੈਂ ਕਿਹਾ ਪਏ ਪਏ ਖਰਾਬ ਹੋ ਜਾਣੇ, ਸਾਨੂੰ ਪਤਾ ਨਹੀਂ ਕਿੰਨੇ ਦਿਨ ਲੱਗ ਜਾਣ। ਤੇ ਇਹ ਸੂਟ ਆਪਾਂ ਨੇ ਕੋਰੀਅਰ ਕਰਵਾਣੇ, ਸਵੇਰੇ ਉੱਥੋਂ ਕਰਵਾ ਦਾਂਗੇ। ਤੇ ਅਸੀਂ ਸਾਰੇ ਰੈਡੀ। ਲੈਪਟਾਪ ਵੀ ਲੈ ਕੇ ਜਾਣਾ? ਬੰਦ ਕਰਕੇ ਸਵਿਚ ਆਫ ਕਰ ਦੀ ਸਾਰਾ, ਠੀਕ ਹੈ। ਤੇ ਇਧਰ ਸਬਜ਼ੀ, ਇਧਰ ਕੱਪੜੇ, ਸੂਟ ਕੁਛ ਮੇਰੇ, ਕੁਛ ਵਿੱਚ ਦੂਜੇ ਨੇ ਕੱਪੜੇ, ਅਸੀਂ ਲਿਫਾਫੇ 'ਚ ਹੀ ਪਾ ਲਏ ਕਿਉਂ ਗੱਡੀ 'ਚ ਰੱਖੇ ਜਾਣੇ ਨੇ। ਵੱਜਿਆ ਗਿਆ, ਵੱਜਿਆ ਗਿਆ ਬਸ। ਅੱਜ ਨਹੀਂ ਵਧੀਆ ਵੱਜਿਆ, ਉਧਰ ਬੜਾ ਸੋਹਣਾ ਵੱਜਿਆ ਸੀ।
ਹੌਲੀ ਹੌਲੀ ਚੱਲੂਗਾ ਹੁਣ।
ਹੈਂ?
ਹੌਲੀ ਹੌਲੀ ਚੱਲੂ।
ਉਧਰ ਜ਼ਿਆਦਾ ਸੋਹਣਾ ਵੱਜਿਆ ਗਿਆ ਸੀ। ਮੈਂ ਸਿਲੰਡਰ ਸਲੰਡਰ ਬੰਦ ਕਰਦਾ, ਤੁਸੀਂ ਹੋਵੋ ਰੈਡੀ। ਤੇ ਅਸੀਂ ਆਏ ਹਾਂ ਜਿਵੇਂ ਮਹੀਨਾ ਰਹਿਣ ਲਈ, ਤੇ ਇੰਨਾ ਪਤਾ ਹੈਗਾ ਹੀ ਸਿਮਰਨ ਦਾ ਬਰਥਡੇ, ਬਸ ਐਂ ਸੀ ਕਿ ਚੱਲ ਆ ਜਾਂਗੇ, ਆ ਜਾਂਗੇ। ਤੇ ਹੁਣ ਫਿਰ ਚੱਲੇ ਆਂ ਅਸੀਂ। ਮੈਂ ਕਿਹਾ ਫਿਰ ਸਿਮਰਨ ਵਿਚਾਰੀ ਨੇ ਐਂ ਕਹਿਣਾ ਕਿ ਮੇਰਾ ਬਰਥਡੇ ਨਹੀਂ ਮਨਾਇਆ ਸੀ, ਇਕੱਲਿਆਂ ਨੇ ਕੀ ਮਨਾਉਣਾ ਉਰੇ।
ਮੈਨੂੰ ਲੱਡੂ ਦੇ ਦਿਓ ਜਿੰਨਾ ਹੀ ਤੁਹਾਨੂੰ।
ਚਲੋ ਜੀ, ਪਿੰਡ ਲਈ ਨਿਕਲ ਗਏ ਹਾਂ ਅਸੀਂ, 7:30 ਦਾ ਟਾਈਮ ਹੋ ਗਿਆ। ਸਾਡੇ ਕੋਈ ਪਲਾਨ ਨਹੀਂ ਸੀ ਜਾਣ ਦਾ ਤੇ ਫਟਾਫਟ ਤੇ ਰੈਡੀ ਹੋ ਕੇ ਅਸੀਂ ਨਿਕਲ ਗਏ ਹਾਂ। ਅੱਜ ਦਮਨ ਕਹਿੰਦੀ ਮੈਂ ਅੱਗੇ ਬਹਿ ਕੇ ਅੱਗੇ ਦੀ ਫੀਲਿੰਗ ਲੈਣੀ ਕਿਵੇਂ ਦੀ ਆਉਂਦੀ ਆ। ਮੈਪ ਕਾਹਤੋਂ ਚਲਾ ਰੱਖਿਆ? ਪਤਾ ਨਹੀਂ ਘਰ ਦਾ ਤੁਹਾਨੂੰ ਰਾਹ?
ਆਟੋਮੈਟਿਕ ਚੱਲ ਪੈਂਦਾ ਹੁੰਦਾ।
ਅੱਛਾ, ਠੀਕ ਹੈ, ਠੀਕ ਹੈ। ਫੋਟੋ ਲੱਗੀ ਮੇਰੇ ਪੁੱਤ ਦੀ, ਸਿੰਮੂ ਦੀ।
ਕਿੱਧਰੋਂ ਕਿਹਦੀ ਕਰਨਾ ਸੀ ਮੈਂ ਭੁੱਲ
ਇੱਧਰ ਆਪਾਂ ਡੋਲੂ 'ਚ ਸਬਜ਼ੀ ਪਾ ਲਈ, ਕਿਉਂਕਿ ਮੈਂ ਸਬਜ਼ੀ ਸੁਬਜ਼ੀ ਬਣਾ ਲਈ ਸੀ। ਮੈਂ ਕਿਹਾ ਜਾਣਾ ਕਿ ਨਹੀਂ ਜਾਣਾ ਪਤਾ ਨਹੀਂ।
ਅੱਛਾ।
ਇਹਦਾ ਇਹੀ ਪੰਗਾ, ਸਮਝ ਹੀ ਨਹੀਂ ਲੱਗਦੀ ਕੁਛ ਕੀ ਹੋ ਗਿਆ ਤੇ ਕੀ ਨਹੀਂ।
2 ਮਿੰਟ ਰੁਕ ਜਾ।
ਅਗਰ ਉਹ ਰੱਖ ਲਈ ਉਤਾਰ।
ਕਰੈਕਟ ਹੈ।
ਘਰਾਂ 'ਚ ਬਿਠਾ ਦੇ ਮਿੱਠੀਏ।
ਤੇਰੇ ਉੱਤੇ ਕਰ ਲੋ ਐਂਡ ਲੱਗਦੇ। ਨੀ ਮੈਂ ਚੱਲਣੋਂ ਹਟਾ ਦੇ ਮਿੱਠੀਏ। ਚਲੋ ਜੀ, ਪਿੰਡ ਪਹੁੰਚ ਗਏ ਅਸੀਂ। ਫਤਿਹ ਤੇ ਦਮਨ ਟਿਊਸ਼ਨ, ਫਤਿਹ ਤੇ ਪਰਨੀਤ ਟਿਊਸ਼ਨ ਤੇ ਹਨ, ਇਹਨਾਂ ਨੂੰ ਲੈ ਕੇ ਆਏ।
ਹਟ ਗਿਆ।
ਹੈਂ?
ਇਹ ਹਟ ਗਿਆ।
ਹਟ ਗਿਆ, ਦੀ ਮੈਡਮ ਚਲੇ ਗਏ ਹਨਾ ਕਿਤੇ।
ਹੈਲੋ।
ਹੈਲੋ। ਤੇ ਇਹ ਅਮਨ ਤੇ ਕੁਲਵਿੰਦਰ ਅਜੇ ਸੁਨਾਮ ਨੇ, ਉਹ ਆਉਣਗੇ ਠਹਿਰ ਕੇ ਤੇ ਅਸੀਂ ਪਹੁੰਚ ਗਏ।
ਦਮੂ ਨਾ ਇਹ ਨਾ ਲਾਈ ਹੁਣ ਤੂੰ ਨਾ।
ਹੁਣ ਘਰ ਆ ਗਿਆ, ਹੁਣ ਗਾਣੇ।
ਡੈਕ ਮਾਰਦਾ ਹੈ।
ਸਮ ਠੰਡਾ ਹੋ ਗਿਆ ਹੁਣ, ਬੱਦਲ ਹੋ ਰਹੇ ਨੇ। ਦੇਖੋ ਮੀਂਹ ਆਉਂਦਾ ਕਿ ਨਹੀਂ। ਗੇਟ ਲਾ ਦੇ ਪੁੱਤਰੀ, ਮੰਮਾ ਹੋਰਾਂ ਆਉਣਾ।
ਤੁਸੀਂ ਕਦੋਂ ਸਿੱਖੋਗੇ ਭਾਜੀ ਗੱਡੀ?
ਇਹ ਗੱਡੀ ਨਹੀਂ ਸਿੱਖਣੀ ਹੈਗੀ।
ਸਕਦਾ।
ਐਦਾਂ ਨਹੀਂ ਕਹਿੰਦੇ ਹੁੰਦੇ ਕਿ ਮੈਂ ਕਦੀ ਨਹੀਂ ਸਿੱਖੀ। ਚੱਲ ਫਤਿਹ, ਸਾਈਡ ਹੋ, ਪਾਪਾ ਲਾ ਲੈਂਦੇ ਗੱਡੀ।
ਫਤਿਹ, ਪਰੇ ਹੋ ਜਾ ਕੇ ਤੈਨੂੰ ਥੱਲੇ ਦੇ ਦੇਣ ਪਾਪਾ। ਹੋਰ ਹੋ ਰਿਹਾ ਇਹ।
ਤੇ ਬਾਕੀ ਬੰਦੇ ਕਿੱਥੇ ਰਹਿ ਗਏ?
ਉਹ ਤਾਂ ਹਜੇ ਕਿੱਥੇ ਆਏ ਨੇ, ਅਸੀਂ ਤੇ ਇਹਨਾਂ ਨੂੰ ਲੈ ਕੇ ਆ ਗਏ।
ਨਹੀਂ, ਉਹ ਕਦੋਂ ਆਉਣਗੇ?
ਉਹਨਾਂ ਦਾ ਕੋਈ ਟਾਈਮ ਨਹੀਂ, ਤੈਨੂੰ ਪਤਾ ਹੀ ਹੈ।
ਓਏ ਗੱਡੀ ਲਵਾ ਦੋ ਅੱਗੇ ਆ ਕੇ।
ਦਮਨ, ਅੱਗੇ ਕੁਰਸੀ ਪਿੱਛੇ ਕਰ। ਫਤਿਹ, ਪਿੱਛੇ ਹੋ ਜਾ ਬੱਚੇ। ਹਾਂ, ਦਮਨ ਦੀ ਗੁੱਤ ਬਹੁਤ ਸੋਹਣੀ ਲੱਗਦੀ ਦਮਨ ਤੁਹਾਡੀ। ਹੈਂ?
ਤੇ ਮਾਸੀ ਨੇ ਚੌਲ ਚੁਲ ਬਣਾ ਕੇ ਰੱਖੇ ਨੇ ਤੇ ਅਸੀਂ ਸਬਜ਼ੀ ਲੈ ਆਏ ਆ। ਗਗਨ ਨੇ ਚੌਲ ਬਣਾਤੇ ਨੇ। ਚਲੋ ਵੈਰੀ ਗੁੱਡ, ਚੌਲ ਖਾਵਾਂਗੇ ਫਤਿਹ। ਹੈਂ?
ਚੌਲ ਬਣਾ ਕੇ ਮੈਨੂੰ ਐਂ ਲੱਗਦਾ ਮੈਂ ਜ਼ਿਆਦਾ ਬਣਾ ਤੇ
ਨਹੀਂ ਨਹੀਂ, ਸਵੇਰੇ ਫਰਾਈ ਕਰ ਦਾਂਗੇ ਬੱਚਿਆਂ ਨੂੰ ਨਾਲ।
ਮੈਂ ਵੀ ਇਹੀ ਸੋਚਿਆ ਮੈਂ ਸਵੇਰੇ ਹਾਂਜੀ ਪੁੱਤ।
ਕੀ
ਸਮਾਨ ਦਾ ਗਾੜੀ ਵੀ ਜੱਕ ਗਿਆ।
ਇਹ ਸਮਾਨ ਕੱਢ ਲਿਆਇਓ ਗੱਡੀ ਚੋਂ, ਉਹ ਲਾਣੇ ਰਾਤੀ ਪੈਕ ਕਰ ਲਾਂਗੇ ਆਪਾਂ, ਸਵੇਰੇ ਟਾਈਮ ਹੈ ਨਹੀਂ। ਕੋਰੀਅਰ ਜਿਹੜੇ ਲੱਗਣੇ ਨੇ ਹੁਣੇ ਹੀ ਪੈਕ ਕਰ ਲਾਂਗੇ। ਸਮਾਨ ਕੱਢੋ ਸਾਰਾ ਗੱਡੀ ਚੋਂ, ਫਿਰ ਸਵੇਰੇ ਪਤਾ ਬਾਹਲੀ ਕਾਹਲੀ ਪੈ ਜਾਂਦੀ ਹੈ। ਕੱਢੋ ਕੱਢੋ। ਹਜੇ ਵੀ ਨਹੀਂ ਖੁੱਲ ਰਹੀ।
ਇੱਕ ਨਾ ਜਦੋਂ ਗੱਡੀ ਨਵੀਂ ਲਿਆਉਂਦੇ ਨਾ, ਉਹਦੇ ਖਰਚੇ ਜਿਹੜੇ ਥੋੜੇ ਥੋੜੇ ਕਰੀ ਜਾਂਦਾ ਬੰਦਾ।
ਆਹ ਦੇ ਲਓ।
ਇੱਕ ਮੈਂ ਕੀ ਚੇਨ ਮੰਗਾਇਆ ਗੱਡੀ ਦਾ, ਦੇਖੋ।
ਬਸ ਅੱਜ ਪਤਾ ਇੱਕ ਕੀ ਚੇਨ ਮੰਗਾਇਆ, ਇੱਕ ਉਹ ਪਿੱਛੇ ਆਹ ਮੰਗਾਈ, ਮੈਂ ਦਿਖਾਨੀ ਹਾਂ ਤੁਹਾਨੂੰ, ਮੈਂ ਪਿੱਛੇ ਲੈ ਕੇ ਬੈਠੀ ਹਾਂ। ਆਹ ਕੁਸ਼ਨ ਜਿਹਾ ਮੰਗਾਇਆ, ਇਹ ਤਾਂ ਵੈਸੇ ਵਧੀਆ, ਜਿਵੇਂ ਮੇਰੇ ਵਰਗੀ ਨੂੰ ਸਰਵਾਈਕਲ ਹੈ ਨਾ, ਉਹਦੇ ਵਾਸਤੇ ਬਹੁਤ ਵਧੀਆ ਇਹ। ਮਤਲਬ ਇੱਥੇ ਆਹ ਪਿੱਛੇ ਬੈਕ ਜੀ ਟਿਕ ਜਾਂਦੀ ਐ ਐਨ ਵਧੀਆ। ਅੱਗੇ ਅੱਗੇ ਸੀਟ ਤੇ ਲਾ ਕੇ ਉਹ ਤਾਂ ਵਧੀਆ ਲੱਗਦੀ ਇਹ। ਤੁਸੀਂ ਅੰਦਰਾਂ 'ਚ ਵੜ ਗਏ ਆ ਕੇ, ਰੋਟੀ ਨਹੀਂ ਖਾਣੀ? ਚਲੋ ਰੋਟੀ ਖਾਈਏ, ਆ ਜਾਓ ਤਾਰ, ਉੱਥੇ ਤਾਂ ਘਰੇ ਕਹਿ ਰਹੀ ਭੁੱਖ ਲੱਗੀ ਮੈਨੂੰ। ਚਲੋ ਉੱਠੋ।
ਚਲੋ ਚਲੋ ਰੋਟੀ ਖਾਈਏ।
ਰੋਟੀ ਬਣ ਗਈ।
ਹਾਂ, ਚੌਲ ਮਾਸੀ ਨੇ ਬਣਾ ਕੇ ਰੱਖੇ, ਸਬਜ਼ੀ ਆਪਾਂ ਲੈ ਆਏ। ਛੱਡ ਦਿਓ ਫੋਨ, ਆ ਜਾਓ। ਦਮੂ ਇੱਥੇ ਪਿਆ ਸੀ ਫੋਨ।
ਸਬਜ਼ੀ ਕੀ ਲਿਆਏ? ਸਬਜ਼ੀ ਕੀ ਲਿਆਏ ਹੋ?
ਰਾਜਮਾ ਚਲਾਓ, ਆ ਜਾਓ, ਆ ਜਾਓ। ਤੂੰ ਡੈਡੀ ਵਾਂਗੂ ਘੜੀ ਲਾ ਰੱਖੀ, ਦਾਦੂ ਵੀ ਐਂ ਲਾਉਂਦੇ ਹੁੰਦੇ ਹਨ ਤੇਰੇ, ਦਾਦੂ ਘੜੀ ਲਾ ਕੇ ਰੱਖਦੇ ਹੁੰਦੇ ਹਨ।
ਮੈਂ ਭੁੱਲ ਗਿਆ।
ਆ ਜਾਓ ਆ ਜਾਓ, ਬਾਹਰ ਆ ਜਾਓ। ਤੇ ਬਾਹਰ ਐਨ ਸ਼ਾਂਤੀ ਹੋਈ ਪਈ ਏ, ਪਤਾ ਨਹੀਂ ਕਿਉਂ ਹੋਈ ਪਈ, ਰੱਬ ਜਾਣੇ। ਤੇ ਘਰੇ ਵੀ ਹੈ ਨਹੀਂ ਅਮਨ, ਕੁਲਵਿੰਦਰ ਵੀ ਹੈ ਨਹੀਂ ਘਰੇ। ਤੇ ਇੱਧਰ ਫਤਿਹ ਸਾਡਾ, ਉਹਦਾ ਟੀਵੀ ਨਹੀਂ ਚੱਲਣ ਡਿਆ ਮਾਂ ਦੇ ਪੁੱਤ ਦਾ।
ਹੋਰ ਟੀਵੀ ਚੱਲਣ ਦੇ, ਦਿਮਾਗ ਖਰਾਬ ਕਰਤਾ ਮਿੰਟ। ਮੈਂ ਪਹਿਲਾਂ ਰੋਟੀ ਖਾ ਲਓ ਦੱਸ ਤੁਸੀਂ।
ਰੋਟੀ ਖਾ ਲਓ ਪਹਿਲਾਂ, ਫਿਰ ਚਲਾ ਲਿਓ। ਲੈ ਹੈਂ ਗਗਨ, ਉੱਥੇ ਚੰਗਾ ਸੀ।
ਉਹ ਵੀ ਪਤਾ ਨਹੀਂ ਕਿਉਂ ਨੀ YouTube ਨਹੀਂ ਚੱਲਣ ਦਿਆ। ਉਹ ਹੋਰ ਕੁਝ ਲਾ ਕੇ ਦੇਖੀ ਭਲਾ।
ਨਹੀਂ, ਮੈਂ ਇਹਨੂੰ ਉਹੀ ਲੈ ਆਈ, ਉੱਥੇ ਬੈਠਾ ਰਹਿੰਦਾ, ਵਧੀਆ ਸੀ ਸਗੋਂ।
ਇਹਨਾਂ ਨੂੰ ਮਾਵਾਂ ਕੋਲ ਆ ਕੇ ਨਖਰੇ।
ਅਮਨ ਮੇਰੇ ਕਮਰੇ 'ਚ ਰੱਖਤੀ ਹੈ ਤੇ ਸੋਨੂੰ ਬਾਹਰ ਰੱਖਤੀ, ਕਿਉਂ?
ਇਹ ਅੱਜ ਹੀ ਹੋਇਆ ਕੰਮ।
ਔਰ ਅਮਨ ਮੇਰੇ ਕਮਰੇ 'ਚ, ਸੋਨੂੰ ਬਾਹਰ ਰੱਖਤੀ ਤੁਸੀਂ, ਇਹ ਗਲਤ ਗੱਲ ਆ। ਇਹ ਅੱਜ ਵੀਡੀਓ ਸ਼ੂਟ ਕੀਤੀ ਅੰਦਰ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਘਰੇ 6 ਵਜੇ ਆਈ।
ਹਾਂ, ਅੱਛਾ, ਅੱਜ ਗਗਨ ਵੀ ਲੇਟ ਆਈ ਸਕੂਲ ਤੋਂ। ਠੀਕ, ਮੰਮੀ ਫੋਨ ਕਰੀ ਜਾਏ, ਮੰਮੀ ਕਹਿੰਦੀ ਗਗਨ ਫੋਨ ਨਹੀਂ ਚੱਕਦੀ, ਤੇ ਮੈਨੂੰ ਚੇਤਾ ਨਹੀਂ ਕਿ ਗਗਨ ਅੱਜ ਕਿੱਥੇ ਆ।
ਮੈਂ ਚੜਾਈਆਂ ਚੜ ਗਈ।
ਨਹੀਂ, ਮੰਮੀ ਕਹਿੰਦੀ ਸੁੱਤੀਆਂ ਹੋਣੀਆਂ। ਮੈਂ ਕਿਹਾ ਇਸ ਟਾਈਮ ਤੱਕ ਤਾਂ ਨਹੀਂ ਸੌਂਦੀਆਂ ਹੈਗੀਆਂ ਕਿ ਸੁੱਤੀਆਂ ਹੋਣੀਆਂ।
5-6 ਵਜੇ ਤੱਕ ਨਹੀਂ ਮੇਰੇ ਦਿਲ ਆ। ਮੈਂ ਘਰ ਉੱਥੋਂ ਸਕੂਲੋਂ ਸੋਚਿਆ ਜਾ ਕੇ ਸੋਵਾਂਗੀ, ਨੀਂਦ ਹੀ ਨਹੀਂ ਆਈ।
ਹਾਂ, ਲਓ ਜੀ, ਅਮਨ ਕੁਲਵਿੰਦਰ ਹੋਰੀ ਵੀ ਆ ਗਏ ਨੇ।
ਬਹੁਤ ਮਿਸ ਕਰ ਰਿਹਾ।
ਹੁਣ ਲੱਗਿਆ ਕੇਕ ਕੱਟਣ, ਸਿੰਮੂ ਨੂੰ ਕਰ ਰਹੇ ਨੇ ਸਾਰੇ ਜਾਣੇ ਮਿਸ।
ਮੈਂ ਸਹੀ ਰਾਤ 1 ਵਜੇ ਸਿੰਮੂ ਦਾ ਸਟੇਟਸ ਪਾਤਾ ਸੀ।
ਤੇ ਫਿਰ ਹੁਣ ਮੈਂ ਤੈਨੂੰ ਕੀ ਪ੍ਰਾਈਜ਼ ਦਈਏ?
ਪਤਾ ਲੱਗ ਗਿਆ ਮੈਨੂੰ। ਪ੍ਰੈਜ
ਪ੍ਰਾਈਜ਼ ਮੈਨੂੰ ਇੰਨਾ ਕੰਮ ਕਰਨ ਦਾ ਨਹੀਂ ਮਿਲਿਆ ਤੇ ਮੈਨੂੰ ਸਿੰਮੂ ਦੇ ਬਰਥਡੇ ਦਾ ਕਿਸੇ ਨੇ ਕੀ ਪ੍ਰਾਈਜ਼ ਦੇਣਾ ਹੈ?
ਸਿੰਮੂ ਪੁੱਤ ਸਪੈਸ਼ਲ ਬਣਵਾਇਆ ਕਿ ਬਣਿਆ ਪਿਆ ਸੀ?
ਮੈਂ ਬਣਵਾ ਕੇ ਲਿਆ ਸਪੈਸ਼ਲ।
ਅੱਛਾ, ਪਹਿਲਾਂ ਹੀ ਬਣਿਆ ਪਿਆ ਹੁਣ।
ਮੈਂ ਕਿਹਾ ਮੇਰੇ ਪੁੱਤਾਂ ਫਰੂਟ ਕੇਕ ਦੋ।
ਲੈ ਉਹ ਬੋਡੀਗਾਰਡ ਕਿੱਥੇ? ਮੇਰੇ ਨਾਲ ਬਿਠਾਓ।
ਫੁੱਲ ਚੜੀਆਂਗਾ ਚੱਲ ਬਣੀ ਇਹ।
ਤੇ ਕੋਈ ਗੱਲ ਨਹੀਂ, ਐਡਾ ਕਿਤੇ ਬੰਬ ਫਟਣ ਲੱਗਾ।
ਗੁੱਸਾ ਆ ਗਿਆ।
ਕਿਉਂ ਕਮੈਂਟ ਕਾਹਤੋਂ ਕਰਨੇ ਉਹਨਾਂ ਨੇ?
ਮੈਂ ਨਾਲ ਦੀ ਨਾਲ ਰਿਪਲਾਈ ਕਰਨਾ ਹੈ।
ਕਿੰਨੇ ਕਰਦੇ ਨੇ ਕਮੈਂਟ? ਦੱਸ ਦੇ ਕਿੰਨੇ ਕਰਨੇ ਨੇ?
ਬਹੁਤ ਪਏ ਨੇ,
ਆਪਣੇ ਤਾਂ ਪਜਾਉਣ ਵਾਲੇ ਬੜੇ ਨੇ, ਐਡੀ ਤਾਂ ਹੈ ਨਹੀਂ ਕੋਈ ਆਪਣਾ। ਐਡੀ ਤਾਂ ਆਪਾਂ ਨਾਲ ਨਾਲ ਠਾ ਠਾ ਕਰਦੇ ਨੇ।
ਇਹ ਬਥੇਰੇ ਆ, ਬਥੇਰੇ ਆਂਟੀ।
ਆ ਤੇ ਤੇਰੀ ਮੰਮੀ ਨੇ ਉੱਲੂ ਵੇਲਾ।
ਦਰਸ਼ਕ ਵਿਚਾਰੇ ਸਾਰੇ ਸੁਸਤੇ ਪੁਸਤੇ ਪਏ।
ਹੋਰ 10 ਵੱਜ ਗਏ।
ਫਿਰ ਦੀਦੀ ਵੀ ਹੁਣ ਉੱਠੀ ਹੈ ਨਾ, ਦੀਦੀ ਦਾ ਕੇਕ ਕੱਟਣਾ, ਉਹ ਤਾਂ ਵਿਚਾਰੀ ਹੁਣ ਉੱਠੀ ਹੈ। ਫਤਿਹ, ਨਾ ਕੱਟੀ ਬੱਚੇ। ਦੁਪਹਿਰੇ ਦੁਪਹਿਰੇ ਕੇਕ ਕਿੰਨੇ ਕੱਟਣਾ?
ਟਾਈਮ ਨਹੀਂ ਫਤਿਹ, ਕਿਉਂ?
ਫਤਿਹ ਕੱਟੂਗਾ।
ਫਤਿਹ, ਫਤਿਹ ਸਾਰੇ ਦੇ ਕੇਕ ਕੱਟਦਾ।
ਸਾਰੇ ਦੇ ਕੇਕ ਹੀ।
ਫਤਿਹ ਦੀ ਬੇਬੇ ਅਗਲਾ। ਚਲੋ ਆ ਜਾਓ, ਇੱਥੇ ਬੈਠੋ ਓਏ।
ਹੋਰ ਦੂਜੀ ਲਿਆਉਣੀ।
ਬੱਚਿਓ, ਆ ਜਾਓ, ਭੈਣ ਦਾ ਕੇਕ ਕੱਟ ਦੋ, ਬਾਹਲੀ ਨੀਂਦ ਆ ਰਹੀ ਹੈ ਵਿਚਾਰਿਆਂ ਨੂੰ।
ਮੈਂ ਨਹੀਂ ਕਰਨਾ ਹੈਗਾ।
ਅਵਤਾਰ, ਆ ਜਾਓ।
ਉਹ ਯਾਰ ਉਹ ਹੁੰਦਾ ਤੈਨੂੰ ਦੱਸਦਾ ਮੈਂ।
ਇਹਦਾ ਕਿਹੜਾ ਕਰ ਫੁਰ ਫੁਰ ਲਗਾ ਦੇ।
ਹਾਂ ਹਾਂ।
ਗੈੜੀ ਨਹੀਂ ਮੰਨਿਆ ਕਰੋ।
ਸਿੰਮੂ ਦਾ ਫੋਨ ਕਿੱਥੇ ਆ?
ਸਿੰਮੂ ਦਾ ਫੋਨ ਉਧਰ ਕੁਲਵਿੰਦਰ ਦੇ ਫੋਨ ਤੇ।
ਲੱਗਿਆ ਹੋਇਆ ਸੀ ਮੂੰਹ ਦਾ ਫੋਨ ਭਾਜੀ।
ਅਵਤਾਰ ਨੂੰ ਬਾਹਲੀ ਯਾਦ ਆ ਰਹੀ ਸਿੰਮੂ ਦੀ।
ਬੈਠੋ ਤੁਸੀਂ ਵੀ ਨਾਲ ਉਧਰ।
ਮੇਰਾ ਪੁੱਤ,
ਅਵਤਾਰ ਸੋਹਣਾ ਲੱਗਦਾ। ਹਾਂ, ਪਰਨਾ ਬੰਨੇ
ਡੱਬੀ ਨਾ ਖਿਲਾਰ ਦਿਓ ਕਿਤੇ।
ਸਿਨੇਮੈਟਿਕ ਸ਼ਾਟ
ਪਹਿਲਾਂ ਪੱਖਾ ਬੰਦ ਕਰੋ ਤਾਂ ਉਹ
ਸੁਣ, ਮੈਂ ਸਿਨੇਮੈਟਿਕ ਸ਼ਾਟ ਲੈ ਲਾ।
ਭਾਈ ਮਾੜੇ
ਉਹ ਮਸਾਲੇ ਡੱਬੀ ਦਾ ਕਾਗਜ਼ ਤੇ ਫੜਾ, ਮਸਾਲਾ ਲਈਏ।
ਇਹ ਕੀ ਪਤਾ ਚੱਲਣੀ ਕਿ ਨਹੀਂ।
ਕੱਢ ਦੇ।
ਇਹਨੂੰ ਡੱਬੀ ਸਾਡੀ।
ਮੈਂ ਫੋਨ ਛੱਡ। ਫੋਨ ਮੈਂ ਖਰਚ ਪਿਆ।
ਅਵਤਾਰ।
Happy birthday to you,
Happy birthday
Happy birthday dear Simmu, happy birthday to you.
happy birthday Simar Simmu, happy birthday to you, to you, love you.
Love you and miss you.
ਮੇਰਾ ਪੁੱਤ, miss you, miss you, love you.
ਹੁਣ ਮੈਂ ਆਪਣੇ ਪੁੱਤ ਨੂੰ ਕਿਵੇਂ ਖਵਾਵਾਂ ਯਾਰ, ਹੈ ਸੱਤ ਸਮੁੰਦਰੋਂ ਪਾਰ ਹੈ।
ਖਵਾਓ ਸਿੰਮੂ।
ਨਾ ਲਾਈ ਇੱਥੇ ਚਮਚਾ ਲੈ ਕੇ ਆਓ ਦੂਜਾ।
ਸਾਡੇ ਕੋਲ ਹੀ ਹੈ ਪੁੱਤ, ਕੋਈ ਗੱਲ ਨਹੀਂ।
ਅੱਜ ਭਾਜੀ ਬੜੀਆਂ ਲਾਈਨਾਂ ਜੋੜ ਜੋੜ ਕੇ, ਤੁੱਕਾਂ ਜੋੜ ਜੋੜ ਕੇ ਬੋਲਣ ਦੇ, ਕੀ ਚੱਕਰ ਹੈ?
ਯਾਰ ਮੇਰਾ ਪੁੱਤ ਮੈਥੋਂ ਬਹੁਤ ਦੂਰ ਆ ਯਾਰ।
ਆ ਦੀਦੀ।
ਨਹੀਂ, ਉਹਨੇ ਨਹੀਂ ਕੱਟਿਆ।
ਸਿੰਮੂ ਖਾ ਲੈ, ਬਰਸ਼ ਤਾਂ ਤੂੰ ਕੀਤਾ ਨਹੀਂ।
ਬਰਸ਼ ਤਾਂ ਤੂੰ ਕੀਤਾ ਨਹੀਂ, ਰਹਿਣ ਦੇ।
ਹਜੇ ਸੁੱਤੀ ਉੱਠੀ ਮੇਰਾ ਪੁੱਤ ਵਿਚਾਰਾ।
ਪਿਛਲੀ ਵਾਰ ਟਾਈਮਾਂ 'ਚ ਅਪਲਾਈ ਕੀਤਾ ਹੋਇਆ ਸੀ, ਵੀਜ਼ਾ ਆਇਆ ਨਹੀਂ ਸੀਗਾ ਹਨਾ।
ਹਾਂ।
ਹਾਂ।
ਅਗਰ ਕਿਸੇ ਨੇ ਕੋਈ ਵਿਆਹ ਦੀ ਬੁਕਿੰਗ ਕਰਾਉਣੀ ਹੋਵੇ ਤੇ ਆ
ਦੀਦੀ ਨੂੰ ਵਿਸ਼ ਕਰੋ, ਵਿਸ਼ ਕਰੋ ਦੀਦੀ ਨੂੰ।
ਲੈ ਕੌਲੀਆਂ ਲਿਆਓ, ਖਾਈਏ ਫਿਰ ਆਪਾਂ ਹੁਣ
ਫੋਟੋਗ੍ਰਾਫਰ ਤੇ ਜ਼ਰੂਰ ਜਾਣਿਓ।
ਹੈਪੀ ਬਰਥਡੇ ਦੀਦੀ।
ਕੇਕ।
ये लो भाई, ये आपके लिए है।
ਸਿੰਮੂ ਨੂੰ ਪਾਓ ਪਹਿਲਾਂ ਉਤਾਰ, ਪਹਿਲਾਂ ਸਿੰਮੂ ਨੂੰ ਪਾਓ।
ਲੈ ਮੇਰਾ ਸ਼ੇਰ ਆ।
ਆਹ ਜੀ ਮੂੰਹ ਅੱਡਿਆ ਜਾਣ ਡਿਆ।
ਹੂੰ?
ਚਲੋ ਜੀ।
ਫਤਿਹ ਦੇ ਮੂੰਹ 'ਚ ਵੀ ਪਾ ਦੋ।
ਹੈਗਾ, ਤੁਸੀਂ ਮੰਨਦੇ ਹੋ?
ਉੱਤੋਂ ਲਾ ਦੇ ਅਮਨ, ਉੱਤੋਂ ਲਾ ਦੇ।
ਉਹ ਕੁਛ ਹੁੰਦਾ ਇਹਦਾ ਹੋ ਗਿਆ।
ਉਹ ਜਿਹੜੀ ਉੱਪਰ ਚਲਾਈ ਨਾ, ਉਹਦਾ ਮਸਾਲਾ ਡਿੱਗ ਕੇ ਸਾਰਾ
ਹੋਰ ਸਾਰਾ ਹੀ।
ਮੱਚ ਗਿਆ, ਮੱਚ ਗਿਆ।
ਉੱਤੇ ਪੈ ਗਿਆ। ਚੱਲ ਕੋਈ ਨਾ, ਉੱਪਰੋਂ ਉੱਪਰੋਂ ਕਰਕੇ ਖਾ ਲਓ, ਲਾ ਕੇ ਖਾ ਲਓ। ਲਿਆਓ ਕੋਲੀਆਂ, ਲਿਆਓ ਕੋਲੀਆਂ।
ਕਰ ਰਹੇ ਮੈਂ ਬੈਠ ਬੈਠ
ਓਏ ਪਹਿਲੀ ਵਾਰ ਵੇਖਿਆ ਜਿਵੇਂ ਤੀਜੇ ਦਿਨ ਕੇਕ ਕੱਟਿਆ ਜਾਂਦਾ ਸਾਡੇ ਘਰ।
ਪਹਿਲੀ ਵਾਰ ਦੇਖਿਆ।
ਕਿੰਨਾ ਕੁ ਮਿਸ ਕਰ ਰਹੇ ਹੋ ਸਿਮਰਨ ਨੂੰ?
ਬਹੁਤ ਜ਼ਿਆਦਾ।
ਅਬੇ ਬਹੁਤ ਲੱਗਾ ਹੈ।
ਬਹਿ ਜਾ
ਦੀਦੀ ਨੂੰ ਮਿਸ ਕਰ ਰਹੇ ਹੋ? ਦੀਦੀ ਨੂੰ ਮਿਸ ਕਰ ਰਹੇ ਹੋ?
ਤੁਹਾਨੂੰ ਆ ਗਣੀ ਜਬਲਪੁਰ।
ਇਹ ਮੈਨੂੰ ਬੜੀ ਪਸੰਦ ਆਈ, ਮੈਂ ਲਾਤੀ। ਮੈਂ ਤੇਰੀ ਪਾਸਵਰਡ ਚੇਂਜ ਕਰਦੀ ਕੋਈ ਨਾ, ਤੂੰ ਖੜ ਜਾ ਹੁਣ।
ਹੋ ਗਿਆ, ਤੁਸੀਂ ਕੌਲੀਆਂ ਪੁੱਟਣ ਡਏ ਹੋ।
ਬਰਫ ਕਰਨ ਦਿਆ ਵੀ ਦੱਸ, ਇੰਨਾ ਠੰਡਾ ਪਾਣੀ ਪੀਣ ਨੂੰ ਕੀ ਹੋ ਗਿਆ?
ਹਾਏ ਹਾਏ, ਨਹੀਂ ਫਤਿਹ, ਨਾਲੇ ਤਾਂ ਕੌਲਾ ਟੁੱਟੇਗਾ।
ਹੋਰ ਹਾਂ।
ਹੈਂ, ਲਓ ਕੌਲੀਆਂ ਲਿਆਓ।
ਅਰੇ ਫੜੀ ਇੱਥੋਂ, ਆਹ ਦੇ ਪਿੱਛੇ।
ਹਾਂ, ਕੋਲੀਆਂ ਲਓ, ਕੋਲੀਆਂ ਆ ਲੈ ਲੈ ਪਲਾਸਟਿਕ ਦੀਆਂ।
ਨਾਲ ਢੋਕਲੇ ਢੋਕਲੇ ਖਵਾ ਦਿੰਦੇ
ਲਓ,
ਉਹ ਸਾਲਾ ਫਰੂਟ ਕੇਕ ਨਾ ਨਖਰੇ
ਸਾਨੂੰ।
ਰੰਗ ਬਰੰਗੀਆਂ ਕੌਲੀਆਂ ਲਓ।
ਕਰ ਕਰ ਨਖਰੇ ਕਰਦੇ ਸੀਗੇ।
ਦੀਦੀ ਦੀ ਸੈੱਟ ਜੇ।
ਭਾਜੀ।
ਉਹ ਸਪੈਸ਼ਲ ਬਣਾਉਂਦੇ ਹਨ, ਇਹ ਫਿਰ ਬਣੇ ਹੋਏ ਨੇ, ਬਣਿਆ ਹੋਇਆ।
ਕੌਣ?
ਮੇਰਾ ਉੱਤੇ
ਤੇ ਲੋ ਜੀ, ਸਿਮਰਨ ਦਾ ਬਰਥਡੇ ਸੈਲੀਬ੍ਰੇਟ ਕਰ ਲਿਆ ਤੇ ਕਾਫੀ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ thank you. ਕੱਲ ਵਾਲੀ ਵੀਡੀਓ ਤੇ ਬਹੁਤ ਕਮੈਂਟ ਆਏ ਤੇ ਹੁਣ ਆਪਾਂ ਜਿਹੜਾ ਨਵਾਂ ਵਲੌਗ ਪਾਇਆ ਇਹਦੇ ਤੇ ਵੀ ਕਮੈਂਟ ਆਉਣੇ ਨੇ ਤੇ ਬਹੁਤ ਬਹੁਤ thank you ਜੀ, ਇੰਨਾ ਪਿਆਰ ਕਰਦੇ ਹੋ ਤੁਸੀਂ, ਬਹੁਤ ਬਹੁਤ thank you. ਤੇ ਮੇਰੇ ਸਿਮਰਨ ਨੂੰ ਬੈਸਟ ਵਿਸ਼ੇਸ ਦਿੱਤੀਆਂ।
ਭਾਈ ਮੰਮੀ ਨੇ ਤਾਂ ਭਾਈ ਆਪ
ਪਾਪੀ ਨੇ ਕਿਹਾ।
ਪਾਪਾ ਕੀ ਪਾਪੀ?
ਪਾਪੀ, ਪਾਪੀ ਨੇ ਕਿਹਾ।
ਯਾਰ ਕੌਲੀ ਛੋਟੀ ਹੈ, ਪੀਸ ਵੱਡਾ ਹੈ।
ਕੋਈ ਗੱਲ ਨਹੀਂ, ਕੌਲੀਆਂ
ਘਰ ਵਾਲੀ ਪੈ ਗਿਆ, ਉਹ ਥੱਲੇ ਹੀ ਰਹਿ ਗਿਆ।
ਪਾਪਾ, ਮੈਂ ਇੱਕ ਹੋਰ ਪਰਨਾ ਬੰਦਾ ਯਾਰ।
ਨਾ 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 ਖੋਲੀ ਪੁੱਤ, ਵੀਡੀਓ ਬਣ ਰਹੀ ਏ। ਕੋਈ ਨਾ, ਰਾਤ ਨੂੰ ਬਣ।
ਫਤਿਹ ਨੂੰ ਪਰਨਾ ਯਾਦ ਨਹੀਂ ਆਂਦਾ ਹੁਣ, ਫਤਿਹ ਤੂੰ ਬੰਦਾ ਨਹੀਂ।
ਹਾਂ, ਪਤਾ ਨਹੀਂ ਕਿਉਂ ਨਹੀਂ ਬੰਦਾ।
ਪਰਨਾ ਘੁੰਮ ਗਿਆ ਯਾਰ, ਇਹਦਾ ਕੰਮ।
ਫਤਿਹ, ਫੜਾ ਸਾਰਿਆਂ ਨੂੰ, ਸਰਵ ਕਰ।
ਇਹਨੇ ਦੇਣਾ ਪਰਨਾ, ਕੋਈ ਨੇ ਆਪ ਹੀ ਖਾ ਲੈਣਾ।
ਇੱਧਰ ਆ ਜਾ ਪੁੱਤ, ਇੱਧਰ ਆ ਜਾ।
ਦੀਦੀ ਉਹਨੂੰ ਕਹਿੰਦੀ ਸਰਵ ਕਰ।
ਲਓ ਫੜਾ ਕੇ ਪੀਲੀ ਕੌਲੀ।
ਫਤਿਹ ਆਪ ਹੀ ਖਾਣ ਲੱਗ ਪਿਆ, ਫਤਿਹ ਨੇ ਦਿੱਤਾ ਹੀ ਨਹੀਂ ਕਿਸੇ ਨੂੰ।
ਮੈਂ ਭਾਈ ਥੋੜਾ ਹੀ ਪਾਇਆ ਤੁਹਾਡੇ ਹਿਸਾਬ ਨਾਲ ਤਾਂ ਮੈਂ।
ਮੈਂ ਤਾਂ ਲੈ ਲਿਆ, ਲੈ ਫੜੋ।
ਫਤਿਹ ਬਹਿ ਜਾ ਉੱਥੇ ਪਾਪਾ।
ਸਿੰਮੂ ਨੂੰ ਕਹਿ ਗੁਰਦੁਆਰਾ ਸਾਹਿਬ ਜਾ ਆਇਆ।
ਰਾਤੀ ਨਹੀਂ ਹਲੇ।
ਹੁਣ ਤਾਂ ਦਿਨ ਚੜਿਆ ਉਹਨਾਂ ਦੇ। ਇਹ ਕੀ ਹੋ ਰਿਹਾ? ਇਹ ਤੇ ਪਾਪਾ ਨੂੰ ਪੱਗ ਨਹੀਂ ਬੰਨਣੀ ਆਉਂਦੀ। ਓਏ, ਪਾਪਾ ਨੂੰ ਪੱਗ ਨਹੀਂ ਬੰਨਣੀ ਆਉਂਦੀ?
ਆਉਂਦੀ ਆ ਪਰ ਮੈਂ ਪਾਪਾ ਚਲੋ।
ਲੈ, ਸਾਰੀ ਪੱਗ ਲਾਤੀ ਉਹਦੀ।
ਕੋਈ ਗੱਲ ਨਹੀਂ, ਮੰਨ ਦੂੰਗਾ।
ਹੂੰ।
ਉਹ ਤੂੰ ਪੱਗ ਕਾਹਤੋਂ ਹੀ ਪੱਗ ਬੰਨਦਾ ਫਤਿਹ?
ਮੈਂ ਪਰਨਾ ਗੁੰਮ ਗਿਆ ਬਾਈ।
ਲੈ ਬਾਈ, ਉਹਦਾ ਪਰਨਾ ਕਿਉਂ?
ਕਿਹੜੇ ਕਿਹੜੇ ਦੇ?
ਛੋਟੇ ਛੋਟੇ ਰੂਮ ਵਾਲੀ ਟੰਗਿਆ ਹੋਇਆ।
ਦਿਖਾ।
ਵਧੀਆ ਢੰਗ ਤੋਂ ਲੁਕਾਤਾ ਇਹ ਤੇ ਜਾਣ ਹੀ ਨਹੀਂ ਛੱਡਦਾ, ਪਰਨੇ ਗੇੜ ਬਣਾਈ ਰੱਖਦਾ ਈ। 11 11 ਵਜੇ ਤੱਕ ਪਤਾ ਨੀ ਕੀ ਚੜਦਾ, ਪਰਨਾ ਬੰਨਣਾ ਸ਼ੁਰੂ ਕਰ ਦਿੰਦਾ।
ਹੁਣ ਤਾਂ ਬਾਕੀ ਕਿੰਨੇ ਦਿਨ ਹੋ ਗਏ ਨੇ ਪਰਨਾ ਹੀ ਨਹੀਂ ਬੰਨਿਆ।
ਸੁਣ ਤਾਂ ਰਿਹਾ, ਕਹਿੰਦਾ ਮੈਂ ਪਰਨਾ ਹੀ ਗੁੰਮ ਗਿਆ।
ਨਹੀਂ ਤਾਂ ਬੜਾ ਬਾਪੂ ਬਣ ਬਣ ਆਉਂਦਾ ਹੁੰਦਾ ਸੀ ਇਹ। ਉਹ ਸੰਗਰੂਰ ਵੀ ਆ ਜਾਣਾ ਪਰਨਾ ਬੰਨ ਕੇ ਨੇ। ਦੇਖ ਦੇਖ।
ਨਾਲ ਕਿੱਸਾ ਵੀ ਲਈ ਜਾਓ।
ਲਓ ਜੀ, ਟਾਈਮ ਦੇਖੋ ਹੋ ਗਿਆ 11:30 ਵਜੇ ਦਾ ਤੇ ਮੈਨੂੰ ਬਾਹਰ ਕੁੜਕੁੜ ਕੁੜਕੁੜ ਆਵਾਜ਼ ਆਉਂਦੀ ਰਹੀ ਤੇ ਮੈਂ ਕਿਹਾ ਯਾਰ ਦੇਖਾਂ ਜਾ ਕੇ। ਤੇ ਆਹ ਦੇਖੋ, ਲੋਕ ਕਹਿ ਦਿੰਦੇ ਨੇ ਕਿ ਬੁਟੀਕ ਦਾ ਕੰਮ ਸੌਖਾ ਆ। ਰਾਤ ਦੇ 11:30 ਹੋਏ ਪਏ ਨੇ ਤੇ ਆਹ ਲੱਗੀਆਂ ਪਈਆਂ ਨੇ।
ਢਾਇਆ ਪਿਆ ਏ, ਪਰ ਕੋਰੀਅਰ ਜਾਣਿਆ ਸਵੇਰੇ ਸਾਰੇ। ਇੱਧਰ ਸਾਰਾ ਤੁਸੀਂ ਦੇਖ ਸਕਦੇ ਹੋ।
ਆਹ ਸਾਰਾ ਗਾਹ ਪਿਆ ਹੋਇਆ ਸੂਟਾਂ ਦਾ। ਆਹ ਇੱਧਰ ਵੀ।
ਸਾਹ ਹੈਗਾ ਸਾਡਾ। ਰੋਟੀ ਹੋਣਾ।
ਆਹ ਦੇਖੋ, ਤੇ ਕਹਿਣਾ ਹੀ ਸੌਖਾ ਆ, ਹੈ ਕਿਉਂ ਮਨ?
ਕਹਿਣਾ ਸੌਖਾ ਬਿਲਕੁਲ ਭਾਜੀ। ਅਗਲਾ ਕਈ ਵਾਰ ਇਦਾਂ ਦੇ ਵੀ ਆ ਜਾਂਦੇ ਨੇ ਜਿਹੜੇ ਕਹਿੰਦੇ ਨੇ ਉਹ ਟੂ ਮੱਚ ਕਾਸਟਲੀ। ਕਈਆਂ ਨੂੰ ਟੈਨਸ਼ਨ ਹੋਈ ਵੀ ਫੋਨ ਕਰਕੇ ਸੂਹਾ ਲੈਂਦੇ ਫਿਰਦੇ ਨੇ ਵੀ ਗੱਡੀਆਂ ਤਿੰਨ ਲੈ ਲਈਆਂ, ਗੱਡੀਆਂ ਤਿੰਨ ਲੈ ਲਈਆਂ। ਮਿਹਨਤ ਨਹੀਂ ਦੇਖਦਾ ਕੋਈ ਵੀ ਇਸ ਟਾਈਮ ਜਿਹੜੇ ਸੂਹਾ ਲੈਂਦੇ ਉਹ ਇਸ ਟਾਈਮ ਘਰਾਣੇ ਤੇ ਘਰਾਣਾ ਚੱਲ ਰਿਹਾ ਹੋਣਾ ਹਨਾ। ਤੇ ਸਾਰੀ ਦਿਨ ਰਾਤ ਨੀਂਦ ਉੱਡੀ ਹੋਈ ਹੈ।
ਮਸ਼ਲੀਨ ਦਾ ਨਾ।
ਕਿੰਨਾ ਪਿਆਰਾ ਬਣਿਆ ਹੋਇਆ ਸੂਟ ਦੇਖੋ ਆਪਣਾ।
ਇਹ ਖੁਦ ਕਰਵਾਇਆ ਇਹ ਸਾਰਾ ਥ੍ਰੈਡ ਵਰਕ ਮਸ਼ੀਨ ਵਰਕ।
ਸਾਰਾ ਮਸ਼ੀਨ ਵਰਕ ਹੈ ਸਾਰਾ।
ਦੁਪੱਟਾ
ਆਹ ਵਾਲਾ ਦੇਖੋ, ਮੈਨੂੰ ਤਾਂ ਯਾਰ ਆਹ ਮੋਤੀ ਲੱਗੇ ਹੀ ਬੜੇ ਘੈਂਟ ਲੱਗ ਰਹੇ ਨੇ।
ਇਹ ਲੱਗਦਾ ਨਾ ਭਾਈ ਨੈਕਲਸ, ਤੁਹਾਨੂੰ ਰਾਣੀ ਹਾਰ ਗਲ 'ਚ ਨੈਕਲਸ ਪਾਉਣ ਦੀ ਲੋੜ ਨਹੀਂ ਹੈਗੀ। ਦੇਖੋ ਜਿਹੜੀਆਂ ਭੈਣਾਂ ਆਪਣੇ ਘਰਾਂ ਲੜਦੀਆਂ ਨੇ ਨਾ, ਹਾਰ ਦਵਾ ਦੇ, ਰਾਣੀ ਹਾਰ ਦਵਾ ਦੇ, ਉਹ ਇਹ ਵਾਲੇ ਸੂਟ ਬਣਾਉਣ ਤੇ
ਹਾਂ,
ਹਾਂ,
ਤੁਹਾਨੂੰ ਕਿਸੇ ਨੂੰ ਗਲ 'ਚ ਹਾਰ ਹੂਰ ਪਾਉਣ ਦੀ ਲੋੜ ਨਹੀਂ ਹੈਗੀ।
ਬਸ ਇੱਥੇ ਸਸਤੇ ਚ ਹੀ ਸਰ ਜਾਣਾ, 20-25 ਹਜ਼ਾਰ ਚ ਸਰ ਜਾਣਾ ਤੁਹਾਡਾ।
ਹਾਂ ਹਾਂ, ਕਿਤੇ ਜਿਹੜਾ ਸਾਡਾ ਸੋਨਾ ਮਹਿੰਗਾ ਹੈ, ਜੇ ਆਪਾਂ ਸੂਟ ਬਣਾਓ ਰਾਣੀ ਹਾਰ ਵਰਗੇ।
ਆਹੋ, ਵਾਹ ਵੀ ਵਾਹ,
ਆਹ ਦੇਖੋ
ਇਹ ਸਾਰਾ ਹੈਂਡ
ਆਹ ਤਾਂ ਬਹੁਤ ਘੈਂਟ ਆ ਯਾਰ।
ਹਨਾ।
ਵਰਕ ਹੈ, ਸਾਰਾ ਹੈਂਡ ਵਰਕ ਹੈ।
ਮੈਂ ਨਾ ਯਾਰ ਉੱਤੋਂ ਉੱਤੋਂ ਦੇਖੀ ਜਾਂਦਾ ਸੀਗਾ।
ਉੱਤੋਂ ਨਹੀਂ ਨਾ, ਨੀਚੇ ਵੇਖੋ ਸੂਟ
ਹਾਂ, ਆਹ ਦੇਖੋ ਇਹ ਘੇਰਾ ਤੁਸੀਂ ਦੇਖਿਆ,
ਬੱਲੇ, ਇਸ ਪੂਰਾ ਸੂਟ ਦਿਖਾ ਯਾਰ।
ਦਿਖਾ ਨਾ ਖੋਲ ਕੇ। ਲਓ,
ਬੱਲੇ,
ਦੇਖੋ
ਇਹ ਰੰਗ ਨਾ ਬਹੁਤ ਜ਼ਿਆਦਾ, ਮਤਲਬ ਸਾਡਾ ਬਹੁਤ ਸੇਲ ਹੋ ਰਿਹਾ ਇਹ ਕਲਰ ਜਿਹੜਾ ਬਹੁਤ ਪਿਆਰਾ ਲੱਗਾ। ਬਾਹਾਂ ਦੇਖੋ ਇਹਦੀਆਂ।
ਪੂਰੀ ਬਾਂਹ।
ਸਕਿਨ ਕਲਰ ਜਿਹਾ ਹੈ ਨਾ ਇਹ।
ਇਹ ਅੰਗੂਰੀ ਸ਼ੇਡ ਹੈ, ਇਹ ਪਿਸਤਾ ਅੰਗੂਰੀ ਜਿਹਾ।
ਨਹੀਂ, ਇਹ ਹੈਗਾ ਅੰਗੂਰੀ ਪਿਸਤਾ ਸ਼ੇਡ, ਜਿਵੇਂ ਅੰਗੂਰੀ ਸ਼ੇਡ, ਉਹ ਸ਼ੇਡ।
ਅੱਛਾ,
ਦੇਖੋ ਸਿਰਫ ਤੁਹਾਨੂੰ ਜਿਹੜੀ ਭੈਣ ਨੇ ਫੋਟੋ ਭੇਜੀ ਸੀ ਨਾ, ਉਹ ਇੰਨੀ ਕੁ ਫੋਟੋ ਸੀ ਬਸ, ਉਹ ਇੰਨਾ ਕੁ ਲਾ ਲਓ, ਆਹੀ ਸਾਨੂੰ ਦਿਖ ਰਿਹਾ ਸੀ। ਉਹ ਕਹਿੰਦੀ ਅਮਨ ਵੀ ਮੈਂ ਪੂਰੇ ਚਾਹੁੰਦੀ ਆ ਵੀ ਹਿੱਪ ਤੱਕ ਹੋਵੇ ਮੇਰਾ ਕੰਮ, ਵੀ ਹਿੱਪ ਤੋਂ ਥੱਲੇ ਥੱਲੇ ਪੂਰਾ ਹੈਵੀ ਘੇਰਾ। ਬਾਕੀ ਆਪਣੀ ਟ੍ਰੇਸ ਰੈਡੀ ਕੀਤੀ ਵੀ ਇਦਾਂ ਦਾ ਬਣਾਉਣਾ ਚਾਹੁੰਦੇ ਆ ਆਪਾਂ।
ਪੂਰਾ ਹੈਵੀ ਪਾਰਟੀ ਵੇਅਰ ਹੈ।
ਇਹ ਦੇਖੋ ਹੁਣ ਤੁਸੀਂ ਬਾਹਾਂ ਕਿੰਨੇ ਭਾਰੀਆਂ। ਕਹਿੰਦੇ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲਿਆਂ ਰਿਕਾਰਡ ਬੋਲਦੇ।
ਬਾਕੀ ਡਿਸਪਲੇ 'ਚ ਹਾਂ
ਕੁਛ ਆਪਾਂ ਨੇ ਰੈਡੀ ਕੀਤੇ ਨੇ ਜੀ ਕੋਟ ਸੈੱਟ, ਇਹਨਾਂ ਦੀ ਆਪਾਂ ਪਹਿਲਾਂ ਵੀਡੀਓ ਪਾ ਵੀ ਚੁੱਕੇ ਹਾਂ। ਇਹਦੇ ਵਿੱਚ ਕੋਟ ਸੈੱਟ ਰੈਡੀ ਹੋਏ ਨੇ ਸਾਡੇ, ਦੇਖੋ ਬੜੇ ਪਿਆਰੇ, ਆਪਣੀ ਮਰਜ਼ੀ ਦੇ ਜਿਵੇਂ ਮਰਜ਼ੀ ਤੁਸੀਂ ਰੈਡੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਆ, ਚੁਆਇਸ ਤੁਹਾਡੀ ਹੈ।
ਵੈਸੇ ਤਾਂ ਭੈਣਾਂ ਨਹੀਂ, ਭੈਣਾਂ ਆਪਾਂ ਨੂੰ ਕਹਿ ਦਿੰਦੇ ਆ ਕਿ ਅਮਨ ਆਪਣੀ ਪਸੰਦ ਦੇ ਬਣਾ ਕੇ, ਤਕਰੀਬਨ ਜਿੰਨੇ ਵੀ ਬਣਾਏ ਨੇ।
ਹਾਂ, ਜਿਹੜੀਆਂ ਭੈਣਾਂ ਸਾਡੇ ਨਾਲ ਕਾਫੀ ਡੀਪਲੀ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਪਤਾ ਹੈ ਕਿ ਅਸੀਂ ਕੀ ਵੇਅਰ ਕਰ ਰਹੇ ਹਾਂ।
ਹਾਂ,
ਉਹ ਫਿਰ ਸਾਨੂੰ ਐਂ ਕਹਿ ਦਿੰਦੇ ਕਿ ਜੋ ਤੁਹਾਨੂੰ ਚੰਗਾ ਲੱਗਦਾ ਉਹ ਰੈਡੀ ਕਰਵਾ ਦਿਓ।
ਉਹ ਬਣਾ ਦਿਓ ਸਾਡੇ ਵਾਸਤੇ।
ਇੱਕ ਆਹ ਕੋਟ ਸੈੱਟ ਮੈਨੂੰ ਬਹੁਤ ਪਿਆਰਾ ਲੱਗਿਆ,
ਹਾਂ, ਇਹ ਵੀ ਕੋਟ ਸੈੱਟ ਹੈ।
ਇਹਦੀ ਕਾਲਰ ਬਣੀ ਹੋਈ ਹੈ।
ਇਹ ਕਾਰਡ ਨਹੀਂ ਹੈਗਾ, ਇਹ ਪਿਆਰ ਦਾ ਪੈਗਾਮ ਹੈ ਜੀ।
ਹਾਂ,
ਇਹ
ਭਾਜੀ ਨੂੰ ਪਤਾ ਪਿਆਰ ਦਾ ਪੈਗਾ।
ਪਿਆਰ ਦਾ ਭਗਵਾਨ।
ਜ਼ੂਮ ਜਿਹਾ ਨਹੀਂ ਹੋ ਰਿਹਾ, ਇਹ ਆ ਸੀਗਾ ਦੇਖੋ, thank you ਹਨਾ।
ਪੜ੍ਹ ਲੈਣਾ ਜਿਹੜੀ ਭੈਣ ਕੋ ਗਿਆ। ਨਾਲ ਸੱਚ ਸਾਡੇ ਜਾ ਰਹੇ ਨੇ ਜੀ, ਮੈਂ ਇੱਕ ਹੋਰ ਚੀਜ਼ ਦਿਖਾਵਾਂ, ਨਾਲ ਸਾਡੇ ਜਾ ਰਹੇ ਨੇ ਨਾਈਟ ਸੂਟ ਵੀ, ਇਹ ਵੀ
ਆਹੋ,
ਅਸੀਂ ਤਾਂ ਕੰਮ ਕੀਤਾ ਸੀ ਬੁਟੀਕ ਦਾ, ਓਨਲੀ ਸੂਟ ਦਾ ਹੀ, ਪਰ ਸਾਨੂੰ ਨਹੀਂ ਪਤਾ ਕਿ ਨਾਲ ਜੋ ਅਸੀਂ ਵੇਅਰ ਕਰਦੇ ਭੈਣਾਂ ਮੈਸੇਜ ਕਰਦੇ ਨੇ, ਅਮਨ ਤੁਸੀਂ ਆਹ ਪਾਇਆ ਜਾਂ ਸੋਨੂੰ ਤੁਸੀਂ ਆਹ ਪਾਇਆ, ਸਾਨੂੰ ਭੇਜ ਦਿਓ।
ਸਾਡੇ। ਹਾਂ
ਹੁਣ ਲੱਗਦਾ ਸਾਨੂੰ ਵੀ ਸ਼ਾਪਿੰਗ ਮਾਲ ਵੱਡਾ ਖੋਲਣਾ ਪੈਣਾ ਜਿੱਥੇ 3 in 1 ਹੋਵੇ,
ਹਾਂ,
ਹਾਂ, ਜੁੱਤੀਆਂ ਵੀ ਮਿਲਣ, ਜੁਐਲਰੀ ਸਾਰਾ ਕੁਝ।
ਜੁੱਤੀਆਂ, ਜਵੈਲਰੀ, ਬ੍ਰਾਈਡਲ, ਰੈਡੀਮੇਡ ਕੱਪੜਾ ਹੋ ਗਿਆ।
ਹਾਂ
3 in 1 3 ਭੈਣਾਂ, 3 in 1 ਹੀ ਕੰਮ ਚੱਲੇਗਾ, ਉਹੀ ਕੰਮ ਚੱਲੂਗਾ।
ਹਾਂ ਹਾਂ, ਕੰਮ ਹੋ ਜਾਣਗੇ। ਲੈ ਤੁਹਾਨੂੰ ਆਹ ਸਾਰੇ ਇੱਕ ਭੈਣ ਦੇ ਹੀ,
ਇਹ ਚ ਹੁਣ ਇੱਕ ਹੀ ਲਿਫਾਫੇ ਚ ਪਾ ਦੇਣਾ ਸਾਰੇ।
ਆਹ ਵਾਲੇ ਤੇ ਆਹ ਸਾਰੇ ਇੱਕ ਭੈਣ ਦੇ ਨੇ।
ਸਾਰੇ ਜਾਣੇ ਆਪਣੇ ਕਿਹੜੇ ਦੇਸ਼ ਨੇ ਇਹ ਵੀ ਦੱਸੋ।
ਆਹ ਇਟਲੀ ਜਾਣੇ ਨੇ, ਆਹ ਕੈਨੇਡਾ ਜਾਣੇ ਨੇ ਤੇ ਆਹ ਹੈਗੇ ਅਮਰੀਕਾ ਵਾਲੇ, ਇਹਨਾਂ ਨੇ ਲੋਕਲ ਇੱਥੇ ਆਪਣੇ ਕਰਵਾਏ ਨੇ ਕੋਰੀਅਰ।
ਅੱਛਾ ਲੋਕ ਆਹ ਹੁਣ ਚੁੰਨੀ ਵਿੱਚ ਪਾਉਂਦੇ ਆਪਾਂ।
ਨਹੀਂ ਵਿੱਚ ਪੈ ਨਹੀਂ ਰਹੀ ਤਾਂ ਮੈਂ ਅੱਡ ਪਾਤੀ। ਹੁਣ ਮੈਂ ਇਹਦਾ ਕੁੜਤਾ ਲਿਆਵਾਂ ਲੱਭ ਕੇ ਇਹਨਾਂ ਦਾ ਵੀ।
ਇਹ ਕੁੜਤਾ ਬੁਟੀਕ 'ਚ ਵੇਖਿਆ ਮੈਂ ਪਿਆ।
ਆਹ ਵੀ ਵੇਖੋ ਤੇ ਬੁਟੀਕ ਸੈਟਿੰਗ ਖਰਾਬ ਹੋਣ ਕਰਕੇ ਲੱਭਣ ਨਹੀਂ ਡਿਆ।
ਚਲੋ ਜੀ, ਇਹਨਾਂ ਨੇ ਤਾਂ ਆਪਣਾ ਲੱਗੇ ਰਹਿਣਾ ਜੀ, ਆਪਾਂ ਕਰਦੇ ਆਂ ਨੀਂਦੀ ਨੀਂਦੀ।
ਹੁਣ ਐ ਹੁੰਦਾ ਕਿ ਇਸ ਟਾਈਮ ਕੋਈ ਕਾਫੀ ਦਾ ਕੱਪ ਦੇ ਦੇ ਤੇ ਅਸੀਂ ਐਕਟਿਵ ਹੋਰ ਹੋ ਜਾਈਏ।
ਉਹ ਰਹਿਣ ਦੋ, ਰਹਿਣ ਦੋ।
ਹੁਣ ਤੂੰ ਸੋਚਿਆ ਮੈਂ 2:30 ਵਜੇ ਉੱਠ ਕੇ ਨਾ ਕਈ ਵਾਰੀ ਤੋਂ ਕੰਮ ਛੱਡ ਕੇ, ਹਜੇ ਮੈਂ ਬੁਟੀਕ ਵਾਲਾ ਫੋਨ ਨਹੀਂ ਔਨ ਕੀਤਾ ਹੈਗਾ, ਜਦੋਂ ਉਹ ਔਨ ਹੋ ਗਿਆ ਨਾ ਤੇ ਜਿਹੜੀ ਅੱਜ ਵੀਡੀਓ ਪਈ ਹੋਈ ਨਾ ਧਮਾਕੇਦਾਰ, ਆਹ ਸੂਟਾਂ ਦੀ।
ਅੱਜ ਵਾਲੇ ਆਹ ਸੂਟਾਂ ਦੀ ਵੀਡੀਓ ਪਈ।
ਇਹਨਾਂ ਦਾ ਪਤਾ ਨਹੀਂ ਕੀ ਬਣਦਾ ਹੋਣਾ। ਤੇ ਭੈਣਾਂ ਮੈਨੂੰ ਗਾਲਾਂ ਕੱਢਦੇ, ਪਤਾ ਨੀ ਕਿੱਥੇ ਮਰ ਗਈ ਅੱਜ।
ਕਿਹੜੇ ਚੈਨਲ ਤੇ ਹੋ ਰਿਹਾ ਇਹ?
ਉਹ ਭੈਣਾਂ ਦੇ ਬੁਟੀਕ ਤੇ।
ਭੈਣਾਂ ਦੇ
ਉਹਦੇ ਭੈਣਾਂ ਲੜਦੀਆਂ ਹੋਣੀਆਂ ਵੀ ਕਿੱਥੇ ਮਰ ਗਈ ਹੁਣ।
ਅੱਛਾ,
ਭੈਣਾਂ ਦੇ ਬੁਟੀਕ ਤੇ ਭੈਣਾਂ ਹੀ ਲੜਦੀਆਂ ਹੋਣੀਆਂ।
ਆਹ ਤੇ ਬੜਾ ਵੀਡੀਓ ਪਾ ਵੇਖ ਆਇਆ ਨੀ ਦੀਦੀ ਦਾ ਫੋਨ ਗਰੇਵਾਲ ਦਾ?
ਆਹੋ।
ਕਹਿੰਦੀ ਫੋਨ ਪਾ, ਵੀਡੀਓ ਪਾ ਪਾ ਕੇ ਕਿਉਂ ਅੱਗ ਲਾਈ ਜਾਂਦੀ ਸੂਟ ਨਵੇਂ ਤੋਂ ਨਵੇਂ ਪਾ ਕੇ। ਤੇ ਹਰਮੀਤ ਦੀ ਦਾ ਫੋਨ ਮੈਸੇਜ ਆਇਆ ਸਪੈਸ਼ਲ ਸੁਣਨੀ ਵਾਲਾ ਕਿਤੇ, ਕਹਿੰਦੇ ਇੰਨਾ ਸੋਹਣਾ ਅਮਨ ਕੰਮ ਸੂਟਾਂ ਦੇ ਉੱਪਰ, ਰੂਹ ਖੁਸ਼ ਹੋ ਗਈ ਵੇਖ ਕੇ, ਇੰਨਾ ਨੀਟ ਐਂਡ ਕਲੀਨ।
ਹਾਂ,
ਤੇ ਤੁਸੀਂ ਇਦਾਂ ਹੀ
ਦੇਖੋ ਜੇ ਕਈ ਲੋਕ
ਉਹਦੀ ਤੁਹਾਨੂੰ ਇੱਕ ਚੀਜ਼ ਮੈਂ ਥੋੜੀ ਦੇਖੀ ਹੈ, ਤੁਹਾਨੂੰ ਥੋੜੀ ਨਾ ਜਿਹੜੀ ਕਲਰ ਚੁਆਇਸ ਹੈ ਨਾ, ਉਹ ਅਲਟੀਮੇਟ ਆ ਯਾਰ ਉਹ।
ਹਾਂ, ਪਤਾ ਕੀ ਹੈ, ਬਾਕੀ ਕਈ ਵਿੱਚ ਕਹਿ ਦਿੰਦੇ ਕਿ ਤੁਹਾਡਾ ਕੋਸਟਲੀ ਹੈ। ਕੋਸਟਲੀ ਇਸੇ ਕਰਕੇ ਕਿ ਅਸੀਂ ਚੀਜ਼ ਦੇ ਰਹੇ ਹਾਂ, ਕੁਆਲਿਟੀ ਇੰਨੀ ਕੁ ਵਧੀਆ ਨਾ, ਇੰਨੀ ਬੈਸਟ।
ਕੁਆਲਿਟੀ ਦੇ ਰਿਹਾ ਤੁਹਾਨੂੰ।
ਆਪਣੇ ਜਿਹੜੀਆਂ ਭੈਣਾਂ ਕੋਲ ਗਏ ਨੇ ਸੂਟ, ਉਹਨਾਂ ਨੂੰ ਤਾਂ ਪਤਾ ਹੀ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈਗੀ ਕਿ ਕੀ ਜਾ ਰਿਹਾ ਸਾਡਾ।
ਕੋਈ ਸਾਡਾ ਇਹ ਨਹੀਂ ਕੋਈ ਕਲਰ ਡਾਰਕ ਹੈ ਜਾਂ ਕੋਈ ਅੱਖਾਂ ਨੂੰ, ਹਾਂ ਬਾਕੀ ਇਹ ਚੀਜ਼ ਹੁੰਦੀ ਕਿ ਦੇਖੋ ਕੰਮ ਕੋਈ ਵੀ ਬੁਟੀਕ ਦਾ ਮਤਲਬ ਇਹ ਹੁੰਦਾ ਵੀ ਤੁਹਾਡੇ ਹਿਸਾਬ ਨਾਲ ਡਿਜ਼ਾਈਨ ਕਰਨਾ, ਪਰ ਫਿਰ ਵੀ ਕਿਤੇ ਨਾ ਕਿਤੇ ਉਹੀ ਚੀਜ਼ਾਂ ਹੀ ਐਡ ਔਨ ਕਰਦੇ ਜਿਹੜੀ ਦੇਖਣ ਨੂੰ ਵੀ ਸੋਹਣੀ ਲੁੱਕ ਲੱਗੇ, ਸਰਦਾਰੀ ਲੁੱਕ ਲੱਗੇ।
ਹੁਣ ਇਹਦੇ ਚ ਆਹ ਦੇਖੋ, ਮਹਿਰੂਨ ਕਲਰ ਹੀ ਜ਼ਿਆਦਾ ਇਹਦੇ ਚ ਸੂਟ ਕਰਨਾ ਸੀ, ਆਪਾਂ ਮਹਿਰੂਨ ਹੀ ਪਵਾਇਆ।
ਹਾਂ,
ਤੇ ਇਹਦੇ ਨਾਲ ਦੁਪੱਟਾ ਆਪਣਾ ਕਿਹੜਾ ਹੈ?
ਦੁਪੱਟਾ ਉਹਨਾਂ ਨੇ ਵਰਕ ਕਰਵਾਇਆ ਸੀ, ਵਰਕ ਵਾਲਾ ਦੁਪੱਟਾ ਕਿਸੇ ਹੋਰ ਭੈਣ ਨੇ ਸੂਟ ਲੈ ਲਿਆ ਤੇ ਇਹਨਾਂ ਦਾ ਬਿਨਾਂ ਵਰਕ ਤੋਂ ਕਹਿੰਦੇ ਮੈਨੂੰ ਜਲਦੀ ਮੈਨੂੰ ਇਦਾਂ ਹੀ ਭੇਜ ਦਿਓ।
ਅੱਛਾ ਅੱਛਾ,
ਜੇ ਕਿਤੇ ਵਰਕ ਹੋਇਆ ਹੁੰਦਾ ਨਾ ਬਾਰਡਰ ਭਾਜੀ, ਤੁਸੀਂ ਦੇਖੋ ਦੁਪੱਟੇ ਦੇ ਉੱਤੇ ਅਲਟੀਮੇਟ ਹੋ ਜਾਣਾ ਕੰਮ।
ਆ ਜਿਹੜਾ ਆਪਣਾ ਥੋੜੀ ਕਿਤੇ ਲੱਥ ਜੂ ਕਿਤੇ ਮਹਿੰਗਾ ਬੜਾ ਘੈਂਟ ਆ।
ਨਾ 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 ਨਾ।
ਸਾਨੂੰ ਖੁਦ ਪਰਸਨਲੀ ਅਸੀਂ ਪਹਿਲਾਂ ਕਦੇ ਇੰਨੇ ਹੈਵੀ ਸੂਟ ਨਹੀਂ ਸੀ ਪਾਏ ਹਨਾ, ਹੁਣ ਸਾਡਾ ਖੁਦ ਦਿਲ ਕਰ ਰਿਹਾ। ਤੁਸੀਂ ਸਾਡਾ ਤੀਆਂ ਵਾਲਾ ਵਲੌਗ ਦੇਖਿਆ ਹੋਣਾ, ਜਿਨ੍ਹਾਂ ਨੇ ਨਹੀਂ ਦੇਖਿਆ ਪਲੀਜ਼ ਜ਼ਰੂਰ ਜਾ ਕੇ ਦੇਖਿਓ। ਉਹ ਵੀ ਅਸੀਂ ਖੁਦ ਰੈਡੀ ਕਰਵਾਏ ਨੇ, ਪਰ ਇੰਨੇ ਕੁ ਜ਼ਬਰਦਸਤ ਸੂਟ ਨੇ, ਬਲਕਿ ਸੂਟ ਵੇਅਰ ਕਰਕੇ ਵੀ ਤੁਹਾਨੂੰ ਹੈਵੀ ਨਹੀਂ ਲੱਗਣੇ ਉਹ।